ਸ਼ਮਸ਼ਾਨ ਘਾਟ ਵੇਖਿਆ ਤੁਹਾਡਾ? ਉਜੜਿਆ ਵਰਗਾ ਸ਼ਮਸ਼ਾਨ ਘਾਟ। ਹੁਣ ਮੈਂ ਬਣਾਉਂਗਾ ਸ਼ਮਸ਼ਾਨ ਘਾਟ ਤੁਹਾਡਾ। ਜਿਹੜੇ ਕਈ ਬਜ਼ੁਰਗ ਜੇ ਨਾ ਅੱਸੀਆਂ ਵਾਲੇ, ਉਹਨਾਂ ਦਾ ਤਾਂ ਸ਼ਮਸ਼ਾਨ ਘਾਟ ਨੂੰ ਵੇਖ ਕੇ ਹੀ ਮਰਨ ਨੂੰ ਜੀ ਕਰੂਗਾ, ਇਹ ਜਿਹਾ ਬਣਾਉਂਗਾ। ਨਹੀਂ, ਮੈਂ ਚੀਜ਼ ਬਣਾਉਣੀ ਟੌਪ ਦੀ।
ਖੰਘ ਦੀ ਦਵਾਈ ਵਾਲੇ ਵਿਵਾਦਿਤ ਬਿਆਨ ਕਾਰਨ ਸੁਰਖੀਆਂ ਵਿੱਚ ਆਉਣ ਵਾਲੇ ਗਿੱਦੜਬਾਹਾ ਤੋਂ ਵਿਧਾਇਕ Raja Warring, ਜੋ ਵਿਵਾਦ ਕਿੰਗ ਨਾਲ ਜਾਣੇ ਜਾਂਦੇ ਨੇ, ਇੱਕ ਵਾਰ ਫਿਰ ਵਿਵਾਦਾਂ 'ਚ ਘਿਰਦੇ ਨਜ਼ਰ ਆ ਰਹੇ ਨੇ। ਬੀਤੇ ਦਿਨੀ ਉਹ ਲੋਕ ਸਭਾ ਉਮੀਦਵਾਰ Muhammad sadiq ਦੇ ਹੱਕ 'ਚ ਚੋਣ ਪ੍ਰਚਾਰ ਕਰ ਰਹੇ ਸਨ, ਪਰ ਇਸੇ ਚੋਣ ਪ੍ਰਚਾਰ ਦੌਰਾਨ ਪਿੰਡ ਕੁਰਾਈਵਾਲਾ ਵਿਖੇ ਉਹਨਾਂ ਵੱਲੋਂ ਵਿਵਾਦਿਤ ਬਿਆਨ ਦੇ ਦਿੱਤਾ ਗਿਆ ਅਤੇ ਇਸ ਦੀ ਵੀਡੀਓ ਵੀ ਹੁਣ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਸ ਵਾਰ ਉਹਨਾਂ ਨੇ ਚੋਣ ਸਭਾ ਨੂੰ ਸੰਬੋਧਨ ਕਰਦਿਆਂ ਅੱਸੀ ਸਾਲਾਂ ਵਾਲੇ ਬਜ਼ੁਰਗਾਂ ਬਾਰੇ ਇੱਕ ਸ਼ਰਮਨਾਕ ਬਿਆਨ ਦਿੱਤਾ ਹੈ। Raja Warring ਨੇ ਕਿਹਾ ਕਿ ਤੁਹਾਡੇ ਪਿੰਡ ਚੰਗੇ ਸ਼ਮਸ਼ਾਨ ਘਾਟ ਨਹੀਂ ਨੇ, ਉਹ ਅਜਿਹੇ ਸ਼ਮਸ਼ਾਨ ਘਾਟ ਬਣਾਉਣਗੇ ਕਿ ਜੋ ਅੱਸੀ ਸਾਲਾਂ ਦੀ ਉਮਰ ਵਾਲੇ ਬਜ਼ੁਰਗ ਫਿਰਦੇ ਨੇ, ਉਹਨਾਂ ਦਾ ਚਿੱਤ ਮਰਨ ਨੂੰ ਕਰੇਗਾ। ਲਓ ਫਿਰ ਤੁਸੀਂ ਵੀ ਸੁਣ ਲਓ Raja Warring ਦਾ ਇਹ ਵਿਵਾਦਿਤ ਬਿਆਨ।
ਸ਼ਮਸ਼ਾਨ ਘਾਟ ਵੇਖਿਆ ਤੁਹਾਡਾ? ਉਜੜਿਆ ਵਰਗਾ ਸ਼ਮਸ਼ਾਨ ਘਾਟ। ਹੁਣ ਮੈਂ ਬਣਾਉਂਗਾ ਸ਼ਮਸ਼ਾਨ ਘਾਟ ਤੁਹਾਡਾ। ਮੇਰਾ ਭਾਵੇਂ ਦਸ ਲੱਖ ਲੱਗ ਜੇ। ਜਿਹੜੇ ਕਈ ਬਜ਼ੁਰਗ ਜੇ ਨਾ ਅੱਸੀਆਂ ਵਾਲੇ, ਉਹਨਾਂ ਦਾ ਤਾਂ ਸ਼ਮਸ਼ਾਨ ਘਾਟ ਨੂੰ ਵੇਖ ਕੇ ਹੀ ਮਰਨ ਨੂੰ ਜੀ ਕਰੂਗਾ, ਇਹ ਜਿਹਾ ਬਣਾਉਂਗਾ। ਨਹੀਂ, ਮੈਂ ਚੀਜ਼ ਬਣਾਉਣੀ ਟੌਪ ਦੀ। ਉਹ ਯਾਰ, ਸਾਡੇ ਬੁੜੇ ਨੂੰ ਫੂਕ ਕੇ ਆਈਏ ਹੋਈਏ ਬਾਪੂ ਨੂੰ ਤੇ ਬੇਬੇ ਨੂੰ, ਉੱਤੇ ਕੁੱਤੇ ਹੱਗੀ ਜਾਣ। ਇੰਨਾ ਮਾੜਾ ਹਾਲ ਪਿੰਡ ਦਾ, ਪੈਸਾ ਗਿਆ ਕਿੱਥੇ? ਆ ਕਿਹਾ ਸਰਪੰਚ ਨੂੰ, ਸਰਪੰਚਾ ਨਾ ਕੱਢਣਾ।
ਸੋ ਕਹਿੰਦੇ ਨੇ ਪਿੰਡਾਂ ਦਾ ਸ਼ਿੰਗਾਰ ਹੁੰਦੇ ਨੇ ਬਜ਼ੁਰਗ, ਪਰ Raja Warring ਸਾਹਿਬ ਤਾਂ ਸ਼ਮਸ਼ਾਨ ਘਾਟ ਇਸ ਲਈ ਬਣਾਉਣ ਜਾ ਰਹੇ ਨੇ ਤਾਂ ਜੋ ਬਜ਼ੁਰਗਾਂ ਦਾ ਮਨ ਮਰਨ ਨੂੰ ਕਰ ਸਕੇ। ਕੈਪਟਨ ਦਾ ਇਹ MLA ਕਿੰਨੀ ਕੁ ਵੱਡੀ ਸੋਚ ਦਾ ਮਾਲਿਕ ਹੈ, ਇਹ ਤਾਂ ਇਸ ਦੇ ਵਿਵਾਦਿਤ ਬਿਆਨਾਂ ਤੋਂ ਬਾਅਦ ਹੀ ਪਤਾ ਲੱਗ ਰਿਹਾ ਹੈ। ਪਰ ਅਜਿਹੇ ਵਿੱਚ ਵੇਖਣਾ ਹੋਵੇਗਾ ਕਿ ਕੈਪਟਨ ਸਰਕਾਰ ਵੱਲੋਂ ਆਪਣੇ ਇਸ MLA ਨੂੰ ਰੋਕਿਆ ਕਿਵੇਂ ਜਾਂਦਾ ਹੈ ਤੇ ਵਿਰੋਧੀਆਂ ਵੱਲੋਂ ਇਸ ਤੇ ਕਿਵੇਂ ਨਿਸ਼ਾਨੇ ਦਾਗੇ ਜਾਂਦੇ ਨੇ, ਕਿਉਂਕਿ ਇਸ ਦੇ ਉੱਤੇ ਹੁਣ ਸਿਆਸਤ ਹੋਣੀ ਵੀ ਲਾਜ਼ਮੀ ਹੈ। ਗਿੱਦੜਬਾਹਾ ਤੋਂ ਸੋਨੀ ਢੱਲਾ, Punjabi lok channel.